ਆਪਣਾ ਸਾਹਿਤਕਾਰਾਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਤੇ।
ਸਾਡੇ ਬਾਬਾ ਸਾਹਿਬ ਜੀ ਨੇ ਬਹੁਤ ਵਧੀਆ ਯਾਤਰਾਵਾਂ ਬਾਰੇ ਦੱਸਿਆ। ਇਹ ਯਾਤਰਾਵਾਂ ਤਾਂ ਸਾਡੀਆਂ ਪਰਸਨਲ ਯਾਤਰਾਵਾਂ, ਜਿਹੜੀ ਅਸਲੀ ਯਾਤਰਾ ਸ਼ੁਰੂ ਹੋਈ ਸੀ ਸਤਯੁਗ ਤੋਂ ਸ਼ੁਰੂ ਹੋਈ ਸੀ। ਜਿਹੜੀ ਅਸਲੀ ਯਾਤਰਾ ਸ਼ੁਰੂ ਹੋਈ ਉਹ ਸਤਯੁਗ ਤੋਂ ਸ਼ੁਰੂ ਹੋਈ, ਜਦੋਂ ਧਰਤੀ ਪੈਦਾ ਕੀਤੀ। ਉਸ ਵਕਤ ਸਭ ਤੋਂ ਪਹਿਲਾਂ ਨਾਰਦ ਮੁਨੀ ਜੀ ਨੇ ਯਾਤਰਾ ਸ਼ੁਰੂ ਕੀਤੀ। ਸਭ ਤੋਂ ਪਹਿਲਾਂ ਜਦੋਂ ਧਰਤੀ ਪੈਦਾ ਕੀਤੀ, ਤਿੰਨ ਦੇਵਤੇ ਪੈਦਾ ਕੀਤੇ, ਉਹਨਾਂ ਦੇ ਵਿੱਚੋਂ ਨਾਰਦ ਮੁਨੀ ਨੂੰ ਪੈਦਾ ਕੀਤਾ। ਉਹ ਸਿਰਫ ਰਿਪੋਰਟ ਹੀ ਲਿਆ ਕੇ ਦਿੰਦਾ ਸੀ ਸਾਰੇ ਦੇਸ਼ ਦੀ, ਸਾਰੀ ਦੁਨੀਆ ਦੀ, ਵੀ ਕਿੱਥੇ ਕੀ ਹੋ ਰਿਹਾ, ਕਿੱਥੇ ਕੀ ਹੋ ਰਿਹਾ, ਕਿੱਥੇ ਕੀ ਹੋ ਰਿਹਾ। ਉੱਥੋਂ ਸ਼ੁਰੂ ਹੋ ਕੇ ਕਲਯੁੱਗ ਤੱਕ ਜਿੰਨੇ ਵੀ ਆਏ, ਇਹ ਉਹ ਚੀਜ਼ ਹੋਈ ਹੈ ਜਿਸ ਤਰ੍ਹਾਂ ਆਪਾਂ ਦਵਾਈ ਲੈਣ ਜਾਂਦੇ ਡਾਕਟਰ ਦੇ ਕੋਲ, ਪਹਿਲਾਂ ਡਾਕਟਰ ਛੋਟੀ ਦਵਾਈ ਦਿੰਦਾ, ਬਿਮਾਰੀ ਠੀਕ ਨਹੀਂ ਹੋਈ, ਫਿਰ ਥੋੜ੍ਹੀ ਜਿਹੀ ਦਵਾਈ ਹੋਰ ਵਧਾ ਦਿੰਦਾ, ਫਿਰ ਨਹੀਂ ਠੀਕ ਹੁੰਦਾ, ਫਿਰ ਜਦੋਂ ਹੋਰ ਦਵਾਈ ਦੇ ਦਿੰਦਾ ਤੇਜ਼, ਫਿਰ ਨਹੀਂ ਠੀਕ ਹੁੰਦਾ, ਹਾਰ ਕੇ ਉਸ ਨੂੰ ਇੰਜੈਕਸ਼ਨ ਜਾਂ ਆਪਰੇਸ਼ਨ ਕਰਨਾ ਪੈਂਦਾ। ਇਹੀ ਕੰਮ ਸਿਰੇ ਤੋਂ ਲੈ ਕੇ ਅੱਜ ਤੱਕ ਕਲਯੁੱਗ ਦੇ ਵਿੱਚ ਹੁੰਦਾ। ਇਹਨੂੰ ਕਹਿੰਦੇ ਯਾਤਰਾਵਾਂ, ਜਿਨ੍ਹਾਂ ਦਾ ਅਨੁਭਵ ਸਾਨੂੰ ਧਾਰਮਿਕ ਗ੍ਰੰਥਾਂ ਦੇ ਵਿੱਚ, ਧਾਰਮਿਕ ਇਤਿਹਾਸ ਦੇ ਵਿੱਚ ਮਿਲਦਾ। ਅਤੇ ਇਹ ਜਿਹੜੇ ਸਾਡੇ ਆਪਣੇ ਪਰਸਨਲ ਅਨੁਭਵ ਹੈ, ਇਹ ਤਾਂ ਕੋਈ ਕੈਨੇਡਾ ਚਲਿਆ ਗਿਆ, ਕੋਈ ਅਮਰੀਕਾ ਚਲਿਆ ਗਿਆ, ਕੋਈ ਉੱਥੇ ਪਾਕਿਸਤਾਨ ਚਲਿਆ ਗਿਆ, ਇਹ ਆਪਣੇ ਆਪਣੇ ਅਨੁਭਵ ਹੈ ਸਾਰਿਆਂ ਦੇ। ਅਸਲੀ ਅਨੁਭਵ ਗੁਰਬਾਣੀ ਦੇ ਵਿੱਚ ਹੈ। ਕੱਲੀ ਕੱਲੀ ਤੁਕ ਦੱਸ ਰਹੀ ਹੈ ਸਾਨੂੰ ਵੀ ਕੀ ਯਾਤਰਾ, ਯਾਤਰਾ ਕੀ ਹੈ, ਇਹਦਾ ਮਤਲਬ ਕੀ ਹੈ, ਇਹ ਯਾਤਰਾ ਦੇ ਵਿੱਚ ਕੀ ਕਰਨਾ, ਕਿਵੇਂ ਰਹਿਣਾ, ਕਿਵੇਂ ਤੁਸੀਂ ਇੱਥੋਂ ਜਾਣਾ, ਕੱਲਾ ਕੱਲਾ ਅਕਸ਼ਰ ਉਹਦੇ ਵਿੱਚ ਉੱਥੇ ਲਿਖਿਆ ਜਾ ਰਿਹਾ ਸਾਡਾ, ਨਾ ਕਿ ਹੁਣ।
ਤੁਸੀਂ ਕਵਿਤਾ ਸੁਣਾਓ, ਤੁਸੀਂ ਛੱਡੋ ਹੁਣ ਯਾਤਰਾ ਨੂੰ।
ਅਤੇ ਇਹ ਜਿਹੜੀ ਯਾਤਰਾ ਹੈ ਜੀ ਆਪਣੀ ਸਾਡੀ, ਇਹ ਤਾਂ ਦੇਖੋ ਹੁਣ ਪਿਛਲੀ ਆਪਣੇ ਇਹਦੇ ਵਿੱਚ ਹੁਣ ਇਹ ਵੀ ਯਾਤਰਾ ਬਣ ਜਾਣੀ ਹੈ। ਉੱਥੇ ਜਿਹੜੇ ਆਪਣੇ ਸਾਡੇ ਹੜ੍ਹਾਂ ਦੇ ਵਿੱਚ ਡੁੱਬ ਗਏ, ਇਹਨੂੰ ਵੀ ਆਪਾਂ ਯਾਤਰਾ ਬਣਾ ਸਕਦੇ ਹਾਂ, ਉਹਨਾਂ ਦਾ ਅਨੁਭਵ ਵੀ ਆਪਾਂ ਲਿਖ ਸਕਦੇ ਹਾਂ। ਇਹ ਆਪਣੀਆਂ ਆਪਣੀਆਂ ਯਾਤਰਾਵਾਂ ਦਾ ਉਹ ਹੈਗਾ ਵਰਣਨ ਹੈ।
ਸਾਨੂੰ ਯਾਤਰਾ ਤੋਂ ਉੱਥੋਂ ਅਨੁਭਵ ਹੋਇਆ ਜੋ ਹੜ੍ਹਾਂ ਦੇ ਬਾਰੇ 'ਚ, ਉੱਥੇ ਜਾ ਕੇ ਦੇਖਿਆ, ਉੱਥੇ ਜਾ ਕੇ ਜੋ ਹੋਇਆ ਉਹਦੇ ਬਾਰੇ ਥੋੜ੍ਹਾ ਜਿਹਾ।
ਚੱਕ ਲੋ ਕੰਮ ਨਾ। ਕਵਿਤਾ ਬੋਲੋ ਜੀ, ਅੱਗੇ ਟਾਈਮ ਘੱਟ ਜਾਣਾ ਫਿਰ, ਟਾਈਮ ਦੀ ਅੱਗੇ ਸ਼ਾਰਟੇਜ ਆ।
ਉਹੀ ਉਹੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਕਵਿਤਾ ਬੋਲੋ।
ਹਾਏ ਓ ਸੁਣ ਮੇਰੇ ਮਾਲਕਾ, ਹੜ੍ਹਾਂ ਦੀ ਮਾਰ ਕਾਤੋਂ ਪਾਈ ਐ। ਪਿੰਡ ਪਿੰਡ ਪਾਣੀ ਘੁੰਮਿਆ, ਜਾਨ ਲੋਕਾਂ ਦੀ ਘੰਡੀ 'ਚ ਫਸਾਈ ਐ। ਪੰਜਾਬ ਨੂੰ ਡੋਬ ਸੁੱਟਿਆ, ਤੈਨੂੰ ਰਤਾ ਵੀ ਤਰਸ ਨਾ ਆਇਆ। ਖਤਾ ਕੀ ਐਡੀ ਹੋ ਗਈ, ਪੰਜਾਬ ਦਾ ਖਲਾਰਾ ਹੀ ਤੂੰ ਪਾਇਆ। ਘਰ ਬਾਰ ਸਾਰੇ ਡੁੱਬ ਗਏ, ਮੱਝਾਂ ਗਾਵਾਂ ਨੇ ਵੀ ਜਾਨ ਗਵਾਈ ਐ। ਹਾਏ ਸੁਣ ਮੇਰੇ ਮਾਲਕਾ, ਹੜ੍ਹਾਂ ਦੀ ਮਾਰ ਕਾਤੋਂ ਇੰਨੀ ਪਾਈ ਐ। ਵੇਖ ਬੈਠੇ ਪਰਿਵਾਰ ਝੂਰਦੇ, ਜਿਹੜੇ ਸੁੱਖ ਨਾਲ ਬਹਿ ਕੇ ਸੀ ਰੋਟੀ ਖਾਂਦੇ, ਭਿਖਾਰੀਆਂ ਦੇ ਵਾਂਗ ਰੁਲ ਗਏ, ਕੁੱਲੀ ਸੜਕ ਤੇ ਆ ਕੇ ਬਣਾਈ ਐ। ਹਾੜਾ ਓਏ ਮੇਰੇ ਮਾਲਕਾ, ਹੜ੍ਹਾਂ ਦੀ ਮਾਰ ਕਾਤੋਂ ਪਾਈ ਐ। ਜਿੱਥੇ ਸੀ ਪੈਦਾਵਾਰ ਹੋਣ ਦੀ, ਉੱਥੇ ਅੱਜ ਰੇਤਾ ਤੂੰ ਵਿਛਾਇਆ। ਆਖਦੇ ਸੀ ਅੰਨ ਦਾਤਾ ਜਿਸ ਨੂੰ, ਅੱਜ ਮੰਗਤਾ ਤੂੰ ਹੈ ਬਣਾਇਆ। ਕਿਹਦੇ ਅੱਗੇ ਹੱਥ ਅੱਡਣਾ, ਕਿਹਦੇ ਅੱਗੇ ਹੱਥ ਅੱਡਣਾ, ਮਜਬੂਰੀ ਤੂੰ ਉਹਦੇ ਗਲ ਪਾਈ ਐ। ਹਾੜਾ ਓਏ ਮੇਰੇ ਡਾਢਿਆ ਰੱਬਾ। ਦੁਸ਼ਮਣ ਪਹਿਲਾਂ ਹੀ ਬਥੇਰੇ ਸੀ, ਦੁਸ਼ਮਣ ਪਹਿਲਾਂ ਹੀ ਬਥੇਰੇ ਸੀ, ਤੂੰ ਰੱਬਾ ਵੈਰ ਕਮਾ ਲਿਆ। ਪੰਜਾਬੀਆਂ ਦੇ ਪੱਲੇ ਨਾ ਰਿਹਾ, ਪਾਣੀ ਨੇ ਸਭ ਕੁਝ ਵਹਾ ਲਿਆ। ਤੇਰੀ ਮਾਰ ਆਖਾਂ ਇਸ ਨੂੰ, ਤੇਰੀ ਮਾਰ ਆਖਾਂ ਇਸ ਨੂੰ, ਜਾਂ ਕਿਸੇ ਨੇ ਇਹ ਚਾਲ ਚਲਾਈ ਐ। ਹਾੜਾ ਮੇਰੇ ਡਾਢਿਆ ਰੱਬਾ। ਗਰੀਬਾਂ ਨਾਲ ਲੱਗੇ ਮਨ ਨੂੰ ਕਿਸੇ ਨੇ ਵੈਰ ਕੋਈ ਕੱਢਿਆ। ਪੰਜਾਬ ਨੂੰ ਮੁਕਾਉਣ ਵਾਸਤੇ ਪਾਣੀ ਦਰਿਆਵਾਂ ਵਿੱਚ ਛੱਡਿਆ। ਬੇਗਾਨਾ ਕੋਈ ਬੌੜਿਆ ਨਹੀਂ, ਆਪਣਿਆਂ ਨੇ ਹੀ ਜਾਨ ਬਚਾਈ ਐ। ਹਾੜਾ ਮੇਰੇ ਡਾਢਿਆ ਰੱਬਾ। ਪਹਿਲਾਂ ਵੀ ਪੰਜਾਬ ਤੇ ਔਕੜਾਂ ਰੱਬਾ ਆਈਆਂ ਸੀ ਬਥੇਰੀਆਂ। ਪੰਜਾਬ ਦੀ ਜਵਾਨੀ ਨੂੰ ਪਾਈਆਂ ਸੀ ਅਨੇਕਾਂ ਘੁੰਮਣ ਘੇਰੀਆਂ। ਪੰਜਾਬ ਨਾ ਕਦੇ ਡੋਲਿਆ, ਵਿਪਤਾ ਜਦੋਂ ਵੀ ਸਿਰ ਆਈ ਐ। ਹਾੜਾ ਮੇਰੇ ਡਾਢਿਆ ਰੱਬਾ।
ਅਣਖ ਬਖਸ਼ੀ ਗੁਰਾਂ ਨੇ, ਪੰਜਾਬੀ ਕਦੇ ਨਹੀਂ ਡੋਲਦੇ। ਮੰਨ ਲੈਣ ਭਾਣੇ ਤੇਰੇ ਨੂੰ, ਜੈਕਾਰਾ ਸਦਾ ਬੋਲਦੇ। ਜੀਤ ਕੰਗ ਰੌਲੀ ਪਾਉਂਦੇ ਨੇ, ਲੀਡਰਾਂ ਨੇ ਅੱਤ ਮਚਾਈ ਐ। ਹਾਏ ਓ ਮੇਰੇ ਡਾਢਿਆ ਰੱਬਾ, ਤੂੰ ਹੜ੍ਹਾਂ ਦੀ ਮਾਰ ਕਾਹਤੋਂ ਪਾਈ ਐ? ਹਾਏ ਓ ਮੇਰੇ ਡਾਢਿਆ ਰੱਬਾ।
ਬਹੁਤ ਖੂਬ।